ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਤੁਹਾਡਾ ਧੰਨਵਾਦ ਸਾਥ ਦੇਣ ਲਈ। ਮੇਰੀ ਦੂਜੀ ਤੀਜੀ ਵੀਡੀਓ ਆ ਰੇਟਾਂ ਦੀ। Wholesale ਰੇਟ ਤੇ ਅਸੀਂ ਰਿਟੇਲ ਦੇਣਾ ਸ਼ੁਰੂ ਕੀਤਾ ਹੋਇਆ। ਕੁਝ ਕੁ ਪ੍ਰੀਮੀਅਮ ਆਰਟੀਕਲ ਮੈਂ ਲੈ ਕੇ ਆਇਆ ਜਿਹੜੇ ਸਟੋਰ 'ਚ ਲੱਗੇ ਹੋਣੇ ਆ। ਆ ਲਓ, ਸਕੈਚਰ ਦਾ ਸਟੋਰ 'ਚ ਲੱਗਿਆ ਹੋਇਆ ਆਰਟੀਕਲ ਆ, ਕੱਟ ਕਟਾ ਕੇ 8800 ਰੁਪਏ ਦਾ ਪੈਂਦਾ ਸਿਰਫ ਤੁਹਾਨੂੰ। ਮੇਰੇ ਕੋਲ ਦੋ ਕਲਰ ਪਏ ਨੇ, ਦੋਨੇ ਆਰਚ ਫਿਟ ਮਾਡਲ ਆ। ਪਹਿਲਾਂ ਮਾਡਲ ਵੱਲ ਨਿਗਾਹ ਕਰ ਲਓ। ਆ ਲਓ, 2500 ਰੁਪਏ ਦਾ ਮੈਂ ਦਊਂਗਾ ਜੀ। ਸਕੈਚਰਸ ਦਾ ਵਿਦ ਬਾਕਸ 2500 ਰੁਪਏ ਦੀ ਰੇਂਜ ਦੇ ਵਿੱਚ ਮੈਂ ਤੁਹਾਨੂੰ ਪ੍ਰੋਵਾਈਡ ਕਰ ਰਿਹਾ। 2500 ਰੁਪਏ ਦੀ ਰੇਂਜ ਦੇ ਵਿੱਚ ਆਰਚ ਫਿਟ ਮਾਡਲ। ਇਹਦੇ ਵਿੱਚ ਇੱਕ ਗੁੱਡਈਅਰ ਦਾ ਮਾਡਲ ਆ ਆਇਆ, ਬਹੁਤ ਪ੍ਰੀਮੀਅਮ ਮਾਡਲ ਆ, 10,500 ਰੁਪਏ ਦਾ ਮਾਡਲ ਲੱਗਾ ਹੋਇਆ। ਇਹਦੇ ਵਿੱਚ ਦੋ ਕਲਰ ਨੇ, ਦੋਨੇ ਮੇਨ ਕਲਰ ਆਏ ਨੇ। ਗੁੱਡਈਅਰ ਦਾ ਸੋਲ ਲੱਗਿਆ ਹੋਇਆ। ਇਹ 10,500 ਦਾ ਲੱਗਿਆ ਹੋਇਆ, 2700 ਰੁਪਏ ਦਾ ਤੁਹਾਨੂੰ ਸ਼ੂਜ਼ ਇਹ ਪਊਗਾ ਜੀ, 2700 ਰੁਪਏ ਦੀ ਰੇਂਜ ਦੇ ਵਿੱਚ। ਜਿਹੜਾ ਭਰਾ ਇਹਦੇ ਲਈ ਵੀਡੀਓ ਸ਼ੇਅਰ ਕਰ ਦੂਗਾ, ਉਹਨੂੰ ਮੈਂ ਸ਼ਿਪਿੰਗ ਵੀ ਫ੍ਰੀ ਕਰ ਦੂੰਗਾ। ਪ੍ਰੀਮੀਅਮ ਆਰਟੀਕਲ ਨੇ, ਪਤਾਵੇ ਤੁਸੀਂ ਦੇਖ ਸਕਦੇ ਹੋ, ਨੈਕਸਟ ਟੂ ਓਜੀ ਮਾਲ ਹੁੰਦਾ ਇਹਨੂੰ ਕਹਿੰਦੇ ਨੇ। ਇੱਕ ਇਹਦੇ ਵਿੱਚ ਡਸਟੀ ਕਲਰ ਆਉਂਦੇ ਨੇ, ਆਹ ਡਸਟੀ ਕਲਰ ਹੈ ਜੀ ਸੇਮ। ਇਹ 2750 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਪੈਣਾ। ਆ ਲਓ, ਵਿੱਚ ਪੂਰੀ ਟਿਊਬ ਲੱਗੀ ਹੋਈ ਆ। ਸਕੈਚਰ ਬਿਲਕੁਲ ਟਰਾਂਸਪੇਰੈਂਟ, ਦੋਨੇ ਕਲਰ ਪਏ ਆ 2750 ਰੁਪਏ ਦੀ ਰੇਂਜ ਦੇ ਵਿੱਚ। ਸੋਲ ਦੇਖੋ ਕਿੰਨਾ ਹੈਵੀ ਆ। ਜਿਹੜੇ ਭਰਾ ਟਫ ਜੌਬ ਕਰਦੇ ਨੇ ਜਾਂ ਧੱਕਾ ਧੁੱਕੜ ਕਰਦੇ ਨੇ, ਇਹ ਪੂਰਾ ਓਕੇ ਬੂਟ ਰਹੂਗਾ ਉਹਨਾਂ ਨੂੰ। 2750 ਰੁਪਏ ਦੀ ਰੇਂਜ ਦੇ ਵਿੱਚ ਸ਼ੂਜ਼ ਪ੍ਰੋਵਾਈਡ ਕਰ ਰਹੇ ਆ। ਨਿਊ ਬੈਲੈਂਸ ਦੇ ਮਾਡਲ ਬੜੀ ਦੇਰ ਬਾਅਦ ਅੱਜ ਦੋ ਰੀਸਟਾਕ ਹੋਏ ਨੇ, ਸਟੋਰ ਵਾਲੇ ਮਾਡਲ ਲੱਗੇ ਹੋਏ ਨੇ। ਇਹ ਬਹੁਤ ਸੋਹਣੀ ਚੀਜ਼ਾਂ ਨੇ, ਦੋਨੇ ਕਲਰ ਮੇਰੇ ਕੋਲ ਪਏ ਨੇ। ਸਾਰਿਆਂ ਦਾ ਆਰਡਰ ਤੁਸੀਂ ਦੇ ਸਕਦੇ ਹੋ। ਬਸ ਇੱਕ ਬੇਨਤੀ ਇਹ ਆ ਵੀ ਉਹ ਭਰਾ ਹੀ ਆਰਡਰ ਕਰਨ ਜਿਹੜੇ ਇੱਕ ਅੱਧਾ ਦਿਨ ਅੱਗੇ ਪਿੱਛੇ ਐਡਜਸਟ ਕਰ ਸਕਦੇ ਨੇ। ਸਾਡੀ ਪੈਸਿਆਂ ਦੀ, ਸਮਾਨ ਦੀ, ਉਹੀ ਦੱਸਣਾ ਉਹੀ ਭੇਜਣਾ, ਉਹਦੀ ਗਰੰਟੀ ਹੋਊਗੀ, ਪਰ ਕਈ ਵਾਰ ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਜਾਂਦਾ। ਮੇਰੇ ਭਰਾ ਸਿਰਫ ਉਹੀ ਆਰਡਰ ਕਰਨ ਜਿਹੜੇ ਇੱਕ ਅੱਧਾ ਦਿਨ ਸਾਡੇ ਤੇ ਵੱਧ ਵਿਸ਼ਵਾਸ ਕਰ ਸਕਦੇ ਨੇ। ਆ ਲਓ ਜੀ, 2700 ਰੁਪਏ ਦੀ ਰੇਂਜ ਦੇ ਵਿੱਚ ਸ਼ੂਜ਼ ਚੈੱਕ ਕਰਕੇ ਦੇਖੋ ਜੀ, ਡਿਟੇਲਿੰਗ ਚੈੱਕ ਕਰਕੇ ਦੇਖੋ। ਆ ਲਓ, ਕਲਰ ਦੇਖੋ, ਕਲਰ ਮੈਚਿੰਗ ਕਿੰਨੀ ਸੋਹਣੀ ਆ। ਵਿੱਚ ਮਾਡਲ ਦੇਖੋ ਤੁਸੀਂ ਨਿਊ ਬੈਲੈਂਸ ਦਾ, ਇਹ ਵੀ 2700 ਰੁਪਏ ਦੀ ਰੇਂਜ ਦੇ ਵਿੱਚ ਮਾਡਲ ਹੈ ਜੀ। ਆ ਲਓ, ਇੱਕ ਆ ਨਾਈਕੀ ਨੇ ਲਾਂਚ ਕੀਤਾ, ਇਹਦੇ ਵਿੱਚ ਦੋ ਕਲਰ ਨੇ, ਮੈਂ ਦੂਜੇ ਦੀ ਫੋਟੋ ਪਾ ਦੂੰਗਾ। 2650 ਰੁਪਏ ਦੀ ਰੇਂਜ ਦੇ ਵਿੱਚ ਇਹ ਮਾਡਲ ਸਾਡੇ ਕੋਲ ਅਵੇਲੇਬਲ ਆ, ਠੀਕ ਹੈ। ਔਰ ਅਸੀਂ ਸਟੋਰ ਤੇ ਵੀ ਰੇਟ ਬਿਲਕੁਲ ਫਿਕਸ ਕਰ ਦਿੱਤੇ ਨੇ। ਆਹ ਮਾਡਲ ਆਇਆ, ਐਡੀਡਾਸ ਨੇ ਨਵਾਂ ਸ਼ੂਜ਼ ਕੱਢਿਆ, ਮਾਡਲ ਦੇਖੋ ਕਿੰਨਾ ਸੋਹਣਾ, ਐਡੀ ਸਟਾਰ। ਇਹ ਤੁਹਾਨੂੰ ਸਿਰਫ ਔਰ ਸਿਰਫ 2400 ਰੁਪਏ ਦੀ ਰੇਂਜ ਦੇ ਵਿੱਚ ਪਊਗਾ ਜੀ। ਰੇਟਾਂ ਦੇ ਚੈਲੰਜ ਰਹਿਣ ਵਾਲੇ ਨੇ, ਕਿਉਂਕਿ ਅਸੀਂ Wholesale 'ਚ ਡੀਲ ਕਰਨ ਲੱਗੇ ਰਿਟੇਲ ਕਸਟਮਰਾਂ ਲਈ ਵੀ, ਵੀ ਜੋ ਵੀ ਹੋਇਆ, ਜਿੱਦਾਂ ਵੀ ਅਸੀਂ ਫਾਈਨਲ ਰੇਟ ਦਿੱਤੇ ਆ। ਨੰਬਰ ਰਹਿਣਗੇ 9779158769, 7003600050, 70364050, 87584050, ਇਹ ਨੰਬਰ ਰਹਿਣਗੇ। ਤੁਸੀਂ ਸਕਰੀਨਸ਼ਾਟ ਮਾਰ ਕੇ ਭੇਜ ਸਕਦੇ ਹੋ। ਜਿਹੜੇ ਭਰਾ ਸਾਡੇ ਨਾਲ ਬਿਜ਼ਨਸ ਕਰਨਾ ਚਾਹੁੰਦੇ ਨੇ, ਉਹ ਸਾਡੇ ਦਫ਼ਤਰ 'ਚ ਆ ਕੇ 11 ਤੋਂ 5 ਵਜੇ ਤੱਕ ਮਿਲ ਸਕਦੇ ਨੇ, ਪਰ ਟਾਈਮ ਲੈ ਕੇ, ਕਈ ਵਾਰ ਅਸੀਂ ਬਾਹਰ ਹੁੰਨੇ ਆ। ਸੋ ਰੋਜ਼ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਆਉਣਗੀਆਂ ਔਰ ਰੇਟ ਇਹੋ ਜਿਹੇ ਹੋਣਗੇ ਜਿਹੜੇ ਪ੍ਰੋਪਰ ਰੇਟ Wholesale 'ਚ ਹੋਣਗੇ। Wholesale ਰੇਟ ਤੁਹਾਨੂੰ ਮੈਂ ਰਿਟੇਲ 'ਚ ਦੇਣ ਲੱਗਿਆ। ਔਰ ਇੱਕ ਨਵਾਂ ਸਿਸਟਮ ਅਸੀਂ ਸ਼ੁਰੂ ਕਰਨ ਲੱਗੇ ਹਾਂ, ਜਦੋਂ ਤੁਹਾਨੂੰ ਦਿੱਲੀ ਜਾਣਾ ਪੈਂਦਾ ਵੀ ਮਾਲ ਦੁਕਾਨ ਦੀ ਪਰਚੇਜ਼ਿੰਗ ਕਰਨ ਲਈ, ਮੈਂ ਤੁਹਾਨੂੰ 250 ਰੁਪਏ ਤੋਂ ਸ਼ੁਰੂ ਕਰਕੇ 5000 ਤੱਕ ਦੀ ਰੇਂਜ ਇੱਕੋ ਛੱਤ ਥੱਲੇ ਦਊਂਗਾ। ਬਹੁਤ ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।